ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਗ ਨਟ ਨਾਰਾਇਣ ਮਹੱਲਾ ਚੌਥਾ। ਇਹ ਨਟ ਪੋਲਾ ਬੋਲਣਾ, ਨਟ ਨਹੀਂ ਕਹਿਣਾ ਹੈ। ਨਟ ਨਾਰਾਇਣ ਸੰਬੰਧਕ ਬੋਲਣਾ ਹੈ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੇ ਮਨ ਜਪ ਅਹਨਿਸ ਨਾਮ ਹਰੇ। ਜਪ ਪਦ ਤੇ ਵਿਸਰਾਮ ਲਾਉਣਾ। ਕੋਟ ਕੋਟ ਦੋਖ ਬਹੁ ਕੀਨੇ, ਸਭ ਪਰਹਰ ਪਾਸ ਧਰੇ। ਰਹਾਉ। ਹਰ ਹਰ ਨਾਮ ਜਪਹਿ ਆਰਾਧਹਿ, ਸੇਵਕ ਭਾਇ ਖਰੇ। ਕਿਲ ਬਿਖ ਦੋਖ ਗਏ ਸਭ ਨੀਕਰ, ਜਿਉ ਪਾਨੀ ਮੈਲ ਹਰੇ। ਕਿਲ ਬਿਖ ਦੋਖ ਇਥੇ ਠਮਕ, ਗਏ ਸਭ ਨੀਕਰ ਇਥੇ ਵਿਸਰਾਮ, ਜਿਉ ਪਾਨੀ ਮੈਲ ਹਰੇ। ਖੇਨ ਖੇਨ ਨਰ ਨਾਰਾਇਣ ਗਾਵਹਿ, ਮੁਖ ਬੋਲਹਿ ਨਰ ਨਰ ਹਰੇ। ਪੰਚ ਦੋਖ ਅਸਾਧ ਨਗਰ ਮਹਿ। ਇਹ ਪੰਚ ਦੋਖ ਅਸਾਧ ਇੱਥੇ ਠਮਕ ਲਾਉਣੀ ਹੈ। ਨਗਰ ਮਹਿ, ਸਰੀਰ ਰੂਪੀ ਨਗਰ ਦੇ ਵਿੱਚ। ਪੰਚ ਦੋਖ ਅਸਾਧ ਨਗਰ ਮਹਿ, ਇਕ ਖੇਨ ਪਲ ਦੂਰ ਕਰੇ। ਵੱਡ ਭਾਗੀ ਹਰ ਨਾਮ ਧਿਆਵਹਿ, ਹਰ ਕੇ ਭਗਤ ਹਰੇ। ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਰੇ। ਕਿਰਪਾ ਕਿਰਪਾ ਧਾਰ ਜਗ ਜੀਵਨ, ਰਖ ਲੇਵਹੁ ਸਰਨ ਪਰੇ। ਨਾਨਕ ਜਨ ਤੁਮਰੀ ਸਰਨਾਈ, ਹਰ ਰਾਖੋ ਲਾਜ ਹਰੇ।
ਨਟ।
ਨਟ ਕਸ ਕੇ ਨਹੀਂ ਬੋਲਣਾ, ਨਟ ਨਟ ਬੋਲਣਾ, ਨਟ।
ਨਟ ਮਹੱਲਾ ਚੌਥਾ। RAM ਜਪ ਜਨ ਰਾਮੈ ਰਾਮ ਰਲੇ।
ਰਾਮ ਜਪ ਜਨ ਇੱਥੇ ਵਿਸਰਾਮ, ਰਾਮੈ ਰਾਮ ਰਲੇ।
ਰਾਮੈ ਰਾਮ ਕੇ ਨਾਮ ਜੀ?
ਰਾਮੈ ਨਾਮ ਰਲੇ। ਹਾਂਜੀ।
RAM ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕਿਰਪਲੇ।
ਕ੍ਰਿਪਲੇ, ਇਸ ਤਰ੍ਹਾਂ ਰਾਰੇ ਨੂੰ ਸਿਹਾਰੀ ਲਾ ਕੇ ਕ੍ਰਿਪਲੇ ਨਹੀਂ ਕਹਿਣਾ, ਕ੍ਰਿਪਲੇ।
ਰਹਾਉ। ਹਰ ਹਰ ਅਗਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਹਰ ਕੇ ਸੰਤ ਮਿਲ RAM ਰਸ ਪਾਇਆ, ਹਮ ਜਨ ਕੈ ਬਲ ਬਲਲੇ। ਪੁਰਖੋਤਮ ਹਰ ਨਾਮ ਜਨ ਗਾਇਓ।
ਪੱਪੇ ਔਂਕੜ, ਪੁਰਖੋਤਮ ਹਰ ਨਾਮ ਜਨ ਗਾਇਓ।
ਸਭ ਦਾਲਦ ਦੁਖ ਦਲਲੇ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ।
ਵਿੱਚ ਦੇਹੀ, ਇੱਥੇ ਠਮਕ, ਦੋਖ ਅਸਾਧ ਪੰਚ ਧਾਤੂ, ਇੱਥੇ ਵਿਸਰਾਮ ਹੈ।
ਹਰ ਕੀਏ ਖਿਨ ਪਰਲੇ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜੋ ਦੇਖੈ ਸਸ ਕਮਲੇ।
ਜਿਉ ਦੇਖੈ ਸਸ, ਜਿਉ ਦੇਖੈ ਸਸ ਕਮਲੇ।
ਉਨਵੈ ਘਨ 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 ਹਰ ਗਰਜੈ।
ਸਸ ਤੇ ਲੱਗੀ ਹੈ ਨਾ ਸਸ ਚੰਦਰਮਾ। ਜਿਉ ਦੇਖੈ ਸਸ ਕਮਲੇ।
ਉਨਵੈ ਘਨ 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 ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਹਮਰਾ ਸੁਆਮੀ
ਉਨਵੈ, ਉਨਵੈ ਘਨ, ਇੱਥੇ ਠਹਿਰਾ ਥੋੜਾ ਜਿਹਾ, ਘਨ ਘਨਹਿਰ ਗਰਜੈ, ਇੱਥੇ ਵਿਸਰਾਮ। ਮਨ ਬਿਗਸੈ ਮੋਰ ਮੁਰਲੇ।
ਹਮਰਾ ਸੁਆਮੀ ਲੋਚ ਹਮ ਲਾਈ, ਹਮ ਜੀਵਹਿ ਦੇਖ ਹਰ ਮਿਲੇ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮਿਲਹੁ ਆਨੰਦ ਭਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।